ਚਾਰ ਸਾਹਿਬਜ਼ਾਦਿਆਂ ਜੀ ਦੀ ਸ਼ਹਾਦਤ ਨੂੰ ਸਮਰਪਿਤ ਇੱਕੀ ਤੋਂ ਲੈ ਕੇ ਅਠਾਈ ਤਰੀਕ ਤੱਕ ਜੋੜ ਮੇਲ ਦੀ ਸ਼ੁਰੂਆਤ ਹੋਣ ਜਾ ਰਹੀ ਆ। ਸੋ ਦੇਸ਼ ਵਿਦੇਸ਼ ਤੋਂ ਸੰਗਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਹੁੰਦੀਆਂ ਨੇ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੰਗਰ ਵੀ ਲੱਗਦੇ ਨੇ। ਸੋ ਇਹਨਾਂ ਦਿਨਾਂ ਨੂੰ ਸ਼ਹੀਦੀ ਸਪਤਾਹਿਕ ਵੀ ਕਿਹਾ ਜਾਂਦਾ ਵਾ। ਸੋ ਲੁਧਿਆਣਾ ਲਈ ਇੱਕ ਟੀਮ ਵੱਲੋਂ ਵੀ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਵਾ। ਸੋ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਹਰਮਨ ਮੋਟਰ ਜਿਨ੍ਹਾਂ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਇਸ ਦਿਹਾੜੇ ਨੂੰ ਲੈ ਕੇ, ਜਿਹੜਾ ਵੀ ਲੁਧਿਆਣੇ ਤੋਂ ਵੇਰਕਾ ਮਿਲਕ ਪਲਾਂਟ ਤੋਂ ਦੋਰਾਹਾ ਤੱਕ ਕੋਈ ਸਫ਼ਰ ਕਰਦਾ ਵਾ ਜਾਂ ਰਸਤੇ ਦੇ ਵਿੱਚ ਕਿਸੇ ਦੀ ਕੋਈ ਗੱਡੀ ਜਿਹੜੀ ਅਚਾਨਕ ਖਰਾਬ ਹੋ ਜਾਂਦੀ ਆ, ਤਾਂ ਉਹਨਾਂ ਦੀ ਸਰਵਿਸ ਜਿਹੜੀ ਆ ਫ੍ਰੀ ਕੀਤੀ ਜਾਵੇਗੀ। ਸੋ ਹੱਥਾਂ ਦੇ ਵਿੱਚ ਇਹਨਾਂ ਦੇ ਕਾਗਜ਼ ਵੀ ਹੈਗੇ ਆ ਜਿਨ੍ਹਾਂ ਦੇ ਉੱਤੇ ਲਿਖਿਆ ਵੀ ਹੋਇਆ ਇਹਨਾਂ ਵੱਲੋਂ ਕਿ ਫ੍ਰੀ ਸਰਵਿਸ ਕੀਤੀ ਜਾਵੇਗੀ। ਸੋ ਪੂਰੀ ਗੱਲਬਾਤ ਕਰਾਂਗੇ। ਸ਼ਹਾਦਤ ਜਿਹੜਾ ਸਪਤਾਹਕ ਆ ਉਹ ਸ਼ੁਰੂ ਹੋਣ ਜਾ ਰਿਹਾ ਵਾ। ਬਾਈ ਜੀ, ਸ਼ਹੀਦੀ ਸਪਤਾਹਕ ਸ਼ੁਰੂ ਹੋਣ ਜਾ ਰਿਹਾ ਵਾ, ਕੀ ਕਹਿਣਾ ਚਾਹੋਗੇ? ਤੁਹਾਡੇ ਵੱਲੋਂ ਵੀ ਵਿਸ਼ੇਸ਼ ਉਪਰਾਲਾ ਕੀਤਾ ਗਿਆ ਵਾ, ਲੋਕ ਦੁੱਧ ਦੇ ਲੰਗਰ ਲਾਉਂਦੇ ਨੇ, ਵੱਖ-ਵੱਖ ਤਰੀਕੇ ਦੇ ਲੰਗਰ ਲਗਾਏ ਜਾਂਦੇ ਨੇ। ਤੁਹਾਡੇ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕਿ ਜਿਹੜੀ ਵੀ ਗੱਡੀ ਖਰਾਬ ਹੋਵੇਗੀ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹਾ ਤੱਕ ਫ੍ਰੀ ਸਰਵਿਸ ਦਿੱਤੀ ਜਾਵੇਗੀ। ਕਿੱਦਾਂ ਵਿਸ਼ੇਸ਼ ਉਪਰਾਲੇ ਦੀ ਸ਼ੁਰੂਆਤ ਕੀਤੀ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰਮਨ ਮੋਟਰ ਵੱਲੋਂ ਜਿਹੜਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕਿਸੇ ਦੀ ਵੀ ਗੱਡੀ ਖਰਾਬ ਹੁੰਦੀ ਹੈ, ਉਹਨੂੰ ਪ੍ਰੋਪਰ ਫ੍ਰੀ ਠੀਕ ਕੀਤੀ ਜਾਊਗੀ। ਉਹਦੀ ਪ੍ਰੋਪਰ ਸਰਵਿਸ ਜਿਹੜੀ ਹੈ ਉਹ ਫ੍ਰੀ ਆਫ ਕੋਸਟ ਕੀਤੀ ਜਾਵੇਗੀ। ਇਹ ਸਾਡਾ ਜਿਹੜਾ ਨਿਰੰਤਰ ਜਿਹੜੀ ਸੇਵਾ ਚੱਲ ਰਹੀ ਹੈ, ਇਹ ਪਿਛਲੇ ਤਿੰਨ ਚਾਰ ਸਾਲਾਂ ਤੋਂ ਸਾਡੀ ਨਿਰੰਤਰ ਇਹ ਸੇਵਾ ਚੱਲ ਰਹੀ ਹੈ। ਅਤੇ ਜੇ ਕਿਸੇ ਦੀ ਗੱਡੀ, ਦੁਬਾਰਾ ਫਿਰ ਇੱਕ ਵਾਰੀ ਬੇਨਤੀ ਕਰਦੇ ਹਾਂ, ਹਰਮਨ ਮੋਟਰ ਵੱਲੋਂ ਜੇ ਕਿਸੇ ਦੀ ਕੋਈ ਗੱਡੀ, ਜੇ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ ਸੰਗਤਾਂ ਦੀਆਂ ਗੱਡੀਆਂ ਜੇ ਖਰਾਬ ਹੁੰਦੀਆਂ ਨੇ, ਤਾਂ ਹਰਮਨ ਮੋਟਰ ਵੱਲੋਂ ਫ੍ਰੀ ਆਫ ਕੋਸਟ ਠੀਕ ਕੀਤੀ ਜਾਊਗੀ।
ਇਹ ਠੰਡ ਦਾ ਮਹੀਨਾ ਹੁੰਦਾ ਵਾ, ਪੋਹ ਦੀਆਂ ਰਾਤਾਂ ਸ਼ੁਰੂ ਹੋ ਜਾਂਦੀਆਂ ਨੇ, ਧੁੰਦਾਂ ਹੁੰਦੀਆਂ ਨੇ, ਤਾਂ ਇਹ ਚੌਵੀ ਆਵਰ ਸਰਵਿਸ ਰਹੇਗੀ ਤੁਹਾਡੀ ਦਿਨ ਔਰ ਰਾਤ ਦੀ?
ਬਿਲਕੁਲ, ਇਹ ਜਿਹੜੀ ਸੇਵਾ ਹੈ ਸਾਡੀ ਪ੍ਰੋਪਰ ਚੌਵੀ ਘੰਟੇ ਦੀ ਸੇਵਾ ਵਿੱਚ ਹੈ, ਚੌਵੀ ਘੰਟੇ ਹੀ ਰਹੂਗੀ, ਕਿਉਂਕਿ ਜੇ ਸਾਨੂੰ ਰਾਤ ਦੋ ਵਜੇ ਫੋਨ ਆਉਂਦਾ, ਰਾਤ ਤਿੰਨ ਵਜੇ ਫੋਨ ਆਉਂਦਾ, ਤਾਂ ਸਾਡੀ ਸੇਵਾ ਰਾਤ ਪ੍ਰੋਪਰ ਚੌਵੀ ਘੰਟੇ ਹਾਜ਼ਰ ਹੈ।
ਇਹ ਕਿੰਨੀਆਂ ਟੀਮਾਂ ਟੋਟਲ ਬਣਾਈਆਂ ਤੁਸੀਂ?
ਸਾਡੇ ਵਿੱਚ ਜਿਹੜੇ ਇੱਕੀ ਤੋਂ ਬਾਈ ਮੈਂਬਰੀ ਸਾਡੀ ਕਮੇਟੀ ਹੈ, ਪ੍ਰੋਪਰ ਅਸੀਂ ਸਾਰੀ ਟੀਮ ਹਾਜ਼ਰ ਹਾਂ, ਸਾਰੀ ਟੀਮ ਇਸ ਚੀਜ਼ ਦੇ ਵਿੱਚ ਹਾਜ਼ਰ ਹਾਂ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰਦੇ ਹਾਂ, ਇੱਕੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਇੱਕ ਤਾਂ ਜਿਹੜੀ ਹਰਮਨ ਮੋਟਰ ਵੱਲੋਂ ਅਸੀਂ ਆਹ ਸੇਵਾ ਸ਼ੁਰੂ ਕੀਤੀ ਗਈ, ਅਤੇ ਇੱਕ ਮਿਸ਼ਨ ਸੇਵਾ ਜਥਾ ਦੁੱਗਰੀ ਵੱਲੋਂ ਦੁੱਧ ਦਾ ਲੰਗਰ ਜੋ ਹਮੇਸ਼ਾ ਹੀ ਤੁਹਾਨੂੰ ਗੌਰਵ ਜੀ ਪਤਾ ਹੋਊਗਾ, ਹਮੇਸ਼ਾ ਹੀ ਸਾਡੀ ਸੰਸਥਾ ਜਿਹੜੀ ਕਰਦੀ ਆ ਰਹੀ ਹੈ, ਉਹ ਦੁੱਧ ਦਾ ਲੰਗਰ ਵੀ ਨਾਲ ਦੇ ਨਾਲ ਚਾਲੂ ਰੱਖਿਆ ਜਾਊਗਾ।
ਤੇ ਕੋਈ ਨੰਬਰ ਵੀ ਵਿਸ਼ੇਸ਼ ਜਾਰੀ ਕੀਤਾ ਗਿਆ, ਅਗਰ ਕੋਈ ਸੰਪਰਕ ਕਰਨਾ ਚਾਹੁੰਦਾ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਬਿਲਕੁਲ ਗੌਰਵ ਜੀ, ਜਿਹੜਾ ਨੰਬਰ ਹੈ ਸਾਡਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਪਚਾਨਵੇਂ ਸਤਾਰਾਂ ਛਿਆਹਠ ਉੱਨੀ ਸੌ ਚੁਰਾਸੀ ਸਾਡਾ ਨੰਬਰ ਹੈ। ਉਸ ਤੋਂ ਬਾਅਦ ਹਰਮਨ ਦਾ ਜਿਹੜਾ ਨੰਬਰ ਹੈ ਛਿਆਨਵੇਂ ਛਿਆਲੀ ਅਠੱਤਰ ਅਠੱਤਰ ਸੋਲਾਂ ਸਾਡਾ ਨੰਬਰ ਹੈ। ਜੇ ਕਿਸੇ ਵੀਰ ਦੀ ਕੋਈ ਗੱਡੀ ਟੈਕਨੀਕਲ ਪ੍ਰੋਬਲਮ ਜਿਹੜੀ ਹੋ ਜਾਂਦੀ ਰਾਸਤੇ ਵਿੱਚ, ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿਹੜੀ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ ਸੰਗਤਾਂ ਦੀ ਕੋਈ ਗੱਡੀ ਖਰਾਬ ਹੁੰਦੀ ਹੈ ਤਾਂ ਉਹ ਬਿਲਕੁਲ ਮੁਫਤ ਫ੍ਰੀ ਠੀਕ ਕੀਤੀ ਜਾਊਗੀ। ਅਸੀਂ ਨੰਬਰ ਦੁਬਾਰਾ ਫਿਰ ਜਾਰੀ ਕਰ ਦਿੰਦੇ ਹਾਂ, ਛਿਆਨਵੇਂ ਛਿਆਲੀ ਅਠੱਤਰ ਅਠੱਤਰ ਸੋਲਾਂ ਸਾਡਾ ਨੰਬਰ ਹੈ। ਜੇ ਕਿਸੇ ਵੀਰ ਦੀ ਕੋਈ ਗੱਡੀ ਖਰਾਬ ਹੁੰਦੀ ਹੈ, ਉਹ ਤਾਂ ਬਿਲਕੁਲ ਫ੍ਰੀ ਠੀਕ ਕੀਤੀ ਜਾਊਗੀ।
ਸੋ ਬਿਲਕੁਲ ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਕਾਗਜ਼ ਹੈ ਔਰ ਨੰਬਰ ਵੀ ਉਹਨਾਂ ਵੱਲੋਂ ਦਿੱਤਾ ਗਿਆ ਕਿ ਕਿਸੇ ਦੀ ਵੀ ਗੱਡੀ ਕੋਈ ਰਸਤੇ ਦੇ ਵਿੱਚ ਖਰਾਬ ਹੁੰਦੀ ਤਾਂ ਉਹ ਫ੍ਰੀ ਜਿਹੜੀ ਆ ਉਹ ਸਰਵਿਸ ਕੀਤੀ ਜਾਵੇਗੀ। ਤਾਂ ਬ- ਬਾਈ ਜੀ, ਇਹ ਵਿਸ਼ੇਸ਼ ਉਪਰਾਲਾ ਵਾ, ਕਿਸ ਤਰ੍ਹਾਂ ਟੀਮਾਂ ਤੁਸੀਂ ਇੱਥੋਂ ਰਵਾਨਾ ਕਰਨਗੇ, ਅ, ਕਿ- ਕਿੱਦਾਂ ਕਿੱਦਾਂ ਤੁਸੀਂ ਸੰਪਰਕ ਜਿਹੜਾ ਵਾ ਲੋਕਾਂ ਨਾਲ ਅ, ਰੱਖੋਗੇ?
ਜਿਵੇਂ ਕਿ ਸਾਨੂੰ ਫੋਨ ਆਉਂਦਾ ਕੋਈ ਅਤੇ ਸਾਡੇ 'ਚੋਂ ਮੁੰਡੇ ਜਾਣਗੇ, ਗੱਡੀ ਜਿੱਥੇ ਵੀ ਖਰਾਬ ਹੋਈ, ਜਿਵੇਂ ਵੇਰਕਾ ਪਲੈਂਟ ਪਲਾਂਟ ਤੋਂ ਲੈ ਕੇ ਦੋਰਾਹੇ ਤੱਕ, ਜਿੱਥੋਂ ਵੀ ਸਾਨੂੰ ਫੋਨ ਆਉਂਦਾ ਅਸੀਂ ਉੱਥੇ ਪਹੁੰਚਾਂਗੇ।
ਹੂੰ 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 ਤੇ ਟੀਮਾਂ ਕਿੱਦਾਂ, ਤੁਹਾਡੇ ਮਕੈਨਿਕ ਕਿੰਨੇ ਕੁ ਜਿਹੜੇ ਆ ਉਹ ਸਰਵਿਸ ਲਈ ਤਿਆਰ ਕੀਤੇ ਗਏ ਤੁਸੀਂ?
ਇਹ ਇੱਕ ਤਾਂ ਮੈਂ ਹੋ ਗਿਆ, ਮੇਰੇ ਨਾਲ ਚਾਰ ਪੰਜ ਮੁੰਡੇ ਹੋਰ ਨੇ।
ਹੂੰ ਹੂੰ ਹੂੰ
ਆਪਣਾ ਅਸੀਂ ਜਿੱਥੋਂ ਵੀ ਫੋਨ ਆਉਂਦਾ ਅਤੇ ਅਸੀਂ ਪਹੁੰਚਾਂਗੇ ਉੱਥੇ।
ਹੂੰ ਹੂੰ
ਪੰਜ ਛੇ ਮੁੰਡੇ ਜਿਹੜੇ ਵੀ ਆਪਣੇ ਨਾਲ ਅਲੱਗ ਅਲੱਗ ਥਾਵਾਂ ਤੋਂ ਵੀ ਜੇ ਫੋਨ ਆਉਂਦਾ ਸੀ, ਅਸੀਂ ਜ਼ਰੂਰ ਪਹੁੰਚਾਂਗੇ ਉੱਥੇ ਨਾਲ।
ਇਹ ਦਿਨ ਤੇ ਰਾਤ ਦੀ ਸਰਵਿਸ ਪ੍ਰੋਪਰ ਹੋਏਗੀ ਤੁਹਾਡੀ?
ਪ੍ਰੋਪਰ ਦਿਨ ਤੋਂ ਰਾਤ, ਭਾਵੇਂ ਰਾਤ ਦੇ ਦੋ ਵਜੇ ਹੋਣ ਅਤੇ ਭਾਵੇਂ ਦਿਨ ਦੇ ਬਾਰ੍ਹਾਂ ਵਜੇ, ਅਸੀਂ ਉੱਥੇ ਜ਼ਰੂਰ ਪਹੁੰਚਾਂਗੇ।
ਹੂੰ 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 ਅ, ਬਾਈ ਜੀ, ਜਿਵੇਂ ਕਿ ਵਿਸ਼ੇਸ਼ ਉਪਰਾਲਾ ਕੀਤਾ ਗਿਆ ਵਾ, ਲੰਗਰ ਬਹੁਤ ਸਾਰੇ ਲੱਗਦੇ ਨੇ, ਦੁੱਧ ਦਾ ਲੰਗਰ ਲੱਗਦਾ, ਕੱਪੜਿਆਂ ਦਾ ਲੰਗਰ ਲੱਗਦੇ ਨੇ, ਇਹ ਅਨੋਖਾ ਲੰਗਰ ਆ ਕਿ ਕਿਸੇ ਦੀ ਵੀ ਰਸਤੇ 'ਚ ਗੱਡੀ ਕੋਈ ਟੈਕਨੀਕਲ ਕੋਈ ਖਰਾਬ ਹੋ ਜਾਂਦੀ ਤਾਂ ਉੱਥੇ ਤੁਸੀਂ ਫ੍ਰੀ ਸਰਵਿਸ ਦਓਗੇ?
ਬਿਲਕੁਲ ਜੀ ਬਿਲਕੁਲ, ਚਾਹੇ ਰਾਤ ਦੇ ਦੋ ਹੋਣ, ਜਿਵੇਂ ਵੱਡੇ ਬਾਈ ਨੇ ਦੱਸਿਆ, ਚਾਹੇ ਸਵੇਰ ਦੇ ਦੁਪਹਿਰ ਦੇ ਬਾਰਾਂ ਵਜੇ ਹੋਣ, ਅਸੀਂ ਜੇ ਵੀ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੋਈ ਜਿਹੜੀ ਵੀ ਸੰਗਤ ਹੈ, ਅਗਰ ਉਹਨੂੰ ਇਸ ਗੱਡੀ ਚੱਲਦੀ 'ਚ ਕੋਈ ਦਿੱਕਤ ਆ ਜਾਂਦੀ ਹੈ ਤਾਂ ਉਹ ਵੱਡੇ ਬਾਈ ਹੁਣਾਂ ਦੇ ਨੰਬਰਾਂ 'ਤੇ ਕਾਲ ਕਰ ਸਕਦਾ ਅਤੇ ਅਸੀਂ ਉਹਦੀ ਗੱਡੀ ਚੱਲਦੀ ਹੀ ਕਰਕੇ ਆਵਾਂਗੇ, ਉਹਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਾ ਕੇ ਹੀ ਮੁੜਾਂਗੇ, ਜਿਸ ਤਰ੍ਹਾਂ ਕੀ ਹੋ ਸਕਦਾ। ਅਤੇ ਹੋਰ ਵੀ ਜਿਸ ਤਰ੍ਹਾਂ ਵੀਰੇ ਨੇ ਦੱਸਿਆ ਕਿ ਦੁੱਧ ਦੀ ਸੇਵਾ ਦਾ ਲੰਗਰ ਵੀ ਸਾਡੇ ਵੱਲੋਂ ਪਿਛਲੇ ਤਿੰਨ ਚਾਰ ਸਾਲ ਤੋਂ ਕਰਾਇਆ ਜਾ ਰਿਹਾ, ਮਹਾਰਾਜ ਆਪ ਕਰਾਉਂਦੇ ਨੇ ਇਸ ਚੀਜ਼ ਨੂੰ। ਅਤੇ ਉਸ ਤੋਂ ਇਲਾਵਾ ਸਾਡੀ ਟੀਮ ਦੇ ਬਾਰਾਂ ਤੇਰਾਂ ਬੰਦੇ ਹੋਰ ਵੀ ਨੇ ਜਿਹੜੇ ਇਸ ਸੇਵਾ 'ਚ ਲੱਗੇ ਹੋਏ ਨੇ। ਇਕੱਲੇ ਇਸ ਟਾਈਮ ਜਿਹੜੇ ਨੇ, ਬਾਕੀ ਵਰਕਿੰਗ ਨੇ ਮੁੰਡੇ ਜਿਹੜੇ ਨੇ, ਜਿਵੇਂ ਸੰਧੂ ਮੋਟਰ ਲੱਗੇ ਹੋਏ ਨੇ ਜਾਂ ਲਵਲੀ ਮੋਟਰ 'ਚ ਮੁੰਡੇ ਕੰਮ ਕਰਦੇ ਨੇ, ਵਧੀਆ ਐਕਸਪੀਰੀਅੰਸ ਬੰਦੇ ਨੇ ਸਾਡੇ ਕੋਲੇ, ਕੋਈ ਇੱਦਾਂ ਨਹੀਂ ਹੈ ਮਤਲਬ ਵੀ ਉੱਦਾਂ ਸਿਸਟਮ ਹੈ। ਅੱਛਾ ਵਧੀਆ ਕਿ ਤੁਸੀਂ ਆਓ ਗੁਰੂ ਘਰ, ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਦਿਖਾਓ ਉਹਨਾਂ ਨੂੰ ਆਪਣੀਆਂ ਸਿੱਖ ਕੌਮ ਦੀਆਂ ਵਿਰਾਸਤਾਂ ਨੇ ਕੀ ਨੇ, ਕਿੱਦਾਂ ਆਪਾਂ ਇੱਥੇ ਤੱਕ ਪਹੁੰਚੇ ਹਾਂ, ਅਤੇ ਇਸ ਜਗ੍ਹਾ 'ਤੇ ਜ਼ਰੂਰ ਲੈ ਕੇ ਜਾਓ। ਮੈਂ ਤਾਂ ਇਹ ਕਹੂੰਗਾ ਵੀ ਆਪਾਂ ਨਿਕਲੀਏ ਘਰੋਂ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਈਏ ਚੀਜ਼ਾਂ ਲਿਜਾ ਕੇ।
ਸੋ ਇੱਕ ਮੈਸੇਜ ਹੈ ਕਿ ਲੋਕ ਘਰਾਂ ਦੇ ਵਿੱਚੋਂ ਜ਼ਰੂਰ ਨਿਕਲਣ, ਇਹ ਇਹ ਦਿਹਾੜੇ ਜਿਹੜੇ ਨੇ ਇਹ ਦੇਖ ਕੇ ਆਉਣ ਉੱਥੇ ਜਾ ਕੇ ਕਿੱਦਾਂ ਕੁਰਬਾਨੀਆਂ ਦਿੱਤੀਆਂ।
ਤੁਸੀਂ ਇਸ ਚੀਜ਼ ਲਈ ਤੁਸੀਂ ਇਸ ਚੀਜ਼ ਲਈ ਮੈਂ ਉਹਨਾਂ ਨੂੰ ਕਹੂੰਗਾ ਕਿ ਇਹ ਨਾ ਆਪਾਂ ਦੇਖੀਏ ਕਿ ਠੰਡ ਬਹੁਤ ਹੈ ਜਾਂ ਫੇਰ ਲੈ ਜਾਂਗੇ, ਪਰ ਇਹ ਨਹੀਂ, ਇਹ ਜਾ ਕੇ ਆਪਾਂ ਨੂੰ ਬੱਚਿਆਂ ਨੂੰ ਦਿਖਾਉਣਾ ਚਾਹੀਦਾ ਕਿ ਆਪਣੇ ਗੁਰੂਆਂ ਪੀਰਾਂ ਨੇ ਕਿੰਨੀ ਕੁ ਕੁਰਬਾਨੀ ਆਪਣੇ ਲਈ ਹੈਗੀ, ਆਪਾਂ ਸਿੱਖੀ ਸੰਭਾਲੀਏ। ਜਿਵੇਂ ਆਪਾਂ ਹੁਣ ਬਹੁਤ ਕੁਛ ਆਪਾਂ ਦੇਖਦੇ ਜਾ ਰਹੇ ਕਿ ਮਾਰਕੀਟ 'ਚ ਚੇਂਜ ਹੁੰਦਾ ਆ ਰਿਹਾ, ਪਰ ਆਪਾਂ ਨੂੰ ਨਹੀਂ ਹੋਣਾ ਚਾਹੀਦਾ ਚੀਜ਼ਾਂ।
ਸੋ ਮੈਂ ਹਰ ਇੱਕ ਵੀਰ ਨੂੰ, ਹਰ ਇੱਕ ਸਿੱਖ ਨੂੰ ਉਹ ਕਰੂੰਗਾ ਵੀ ਚਾਹੇ ਜਿੱਥੇ ਵੀ ਵੱਸਦਾ ਵੀ ਇਹਨਾਂ ਦਿਨਾਂ ਵਿੱਚ ਆਪਣੇ ਬੱਚਿਆਂ ਨੂੰ ਇੱਕ ਵਾਰ ਜ਼ਰੂਰ ਉੱਥੇ ਲੈ ਕੇ ਜਾਵੇ, ਆਪਣੇ ਬਜ਼ੁਰਗਾਂ ਨੂੰ ਵੀ ਇੱਕ ਵਾਰ ਜ਼ਰੂਰ ਉੱਥੇ ਲੈ ਕੇ ਜਾਵੇ। ਅਤੇ ਰਾਹ ਦੇ ਵਿੱਚ ਅਗਰ ਕੋਈ ਇੱਦਾਂ ਦੀ ਦਿੱਕਤ ਉਹਨੂੰ ਲੱਗਦੀ ਹੈ ਤਾਂ ਅਸੀਂ ਬੈਠੇ ਹਾਂ ਸੇਵਾ ਲੁਧਿਆਣੇ ਮੁੱਲਾ ਆਪਣੇ ਵੇਰਕਾ ਪਲਾਂਟ ਤੋਂ ਲੈ ਕੇ ਦੋਰਾਹੇ ਤੱਕ ਅਸੀਂ ਤਤਪਰ ਬੈਠੇ ਹਾਂ, ਜਦੋਂ ਮਰਜ਼ੀ ਸਾਨੂੰ ਕਾਲ ਕਰ ਸਕਦਾ ਵੀਰ ਆ ਕੇ।
ਸੋ ਬਿਲਕੁਲ ਜਿਵੇਂ ਕਿ ਇਹ ਸੰਪਰਕ ਨੰਬਰ ਹੈਗਾ ਵਾ, ਰਸਤੇ ਦੇ ਵਿੱਚ ਅਗਰ ਕੋਈ ਟੈਕਨੀਕਲ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਤੁਹਾਡੀ ਕਾਰ ਜਾਂ ਕੋਈ ਟਰੈਕਟਰ ਕੁਝ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ,
ਕੋਈ ਬਾਈਕ ਮੋਟਰਸਾਈਕਲ ਵਾਲਾ ਵੀਰ ਵੀ ਅਗਰ ਹੈ ਨਾ, ਕੋਈ ਬਾਈਕ ਮੋਟਰਸਾਈਕਲ ਵਾਲਾ ਵੀਰ ਵੀ ਹੈ ਤਾਂ ਉਹ ਵੀ ਇਸ ਚੀਜ਼ ਨੂੰ ਨਾ ਕਰੇ ਕਿ ਗੱਡੀਆਂ ਗੱਡੀਆਂ ਦੀ ਸੇਵਾ ਅਸੀਂ ਹਰ ਚੀਜ਼ ਲਈ ਕਰਾਂਗੇ ਉਹਦੇ ਲਈ।
ਮਤਲਬ ਹਰ ਕੋਈ ਚੀਜ਼ ਆ, ਚਾਹੇ ਉਹ ਟਰੈਕਟਰ ਆ, ਚਾਹੇ ਉਹ ਗੱਡੀਆਂ, ਚਾਹੇ ਉਹ
ਹਾਂਜੀ ਹਾਂਜੀ।
ਹੋਰ ਬੇਨਤੀ ਕਰਦੇ ਹਾਂ ਇੱਕ ਹੋਰ ਬੇਨਤੀ ਕਰਦੇ ਹਾਂ, ਚੌਵੀ ਤਰੀਕ ਨੂੰ ਦਿਨ ਐਤਵਾਰ ਨੂੰ ਦੁੱਗਰੀ ਨਹਿਰ ਦੇ ਉੱਪਰ ਜਿਹੜੀ ਫਤਿਹਗੜ੍ਹ ਸਾਹਿਬ ਜਾਣ ਵਾਲੀ ਸੰਗਤਾਂ ਲਈ ਅਸੀਂ ਲੰਗਰ ਤੇ ਪ੍ਰਸ਼ਾਦਾ ਵੀ ਤਿਆਰ ਕਰ ਰਹੇ ਹਾਂ।
ਸੋ ਬਿਲਕੁਲ ਕੁਝ ਹੋਰ।
ਜਿਸ ਕਿਸੇ ਵੀਰ ਨੇ ਉੱਥੇ ਵੀ ਪਹੁੰਚਣਾ ਹੋਵੇ ਉੱਥੇ ਵੀ ਪਹੁੰਚ ਸਕਦਾ। ਇੱਕ ਹੋਰ ਅਸੀਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਪੁੱਤਰਾਂ ਵਾਲਿਓ ਭੁੱਲ ਨਾ ਜਾਇਓ ਪੁੱਤਰਾਂ ਦੀ ਕੁਰਬਾਨੀ ਨੂੰ। ਇਹ ਕੁਰਬਾਨੀ ਬਹੁਤ ਵੱਡੀ ਹੈ। ਸਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਕਰਦਾ, ਸਾਨੂੰ ਸਾਰਿਆਂ ਨੂੰ ਫਤਿਹਗੜ੍ਹ ਸਾਹਿਬ ਜ਼ਰੂਰ ਦਰਸ਼ਨ ਕਰਨ ਲਈ ਪਹੁੰਚਣਾ ਚਾਹੀਦਾ, ਕਿਉਂਕਿ ਸਾਹਿਬਜ਼ਾਦਿਆਂ ਜੀ ਦੀ ਜਿਹੜੀ ਲਾਸਾਨੀ ਹੈ ਉਸ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ। ਕਿਉਂਕਿ ਭੁਲਾਣਾ ਕਹਿੰਦੇ ਨਾ, ਜਿਹੜੀ ਕੌਮ ਆਪਣੇ ਵਿਰਾਸਤ ਨੂੰ ਭੁੱਲ ਜਾਂਦੀ ਹੈ ਅਤੇ ਉਹ ਨਾ ਅੱਜ ਜਿਉਂਦੀ ਰਹਿੰਦੀ ਹੈ ਅਤੇ ਨਾ ਕੱਲ੍ਹ ਰਹਿੰਦੀ ਹੈ। ਅਤੇ ਇਸ ਚੀਜ਼ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ, ਕਿਉਂਕਿ ਸਾਹਿਬਜ਼ਾਦਿਆਂ ਜੀ ਨੇ ਬਹੁਤ ਵੱਡਾ ਜੋ ਕਰ ਦਿਖਾਇਆ, ਉਹ ਉਸ ਵਾਸਤੇ ਅਸੀਂ ਉਹਨਾਂ ਵਾਸਤੇ ਇੱਕ ਨਿੱਕਾ ਜਿਹਾ ਉਪਰਾਲਾ ਜਿਹੜਾ ਅਸੀਂ ਕੀਤਾ ਸੀ ਹਰਮਨ ਮੋਟਰ ਵੱਲੋਂ। ਅਤੇ ਇਸ ਚੀਜ਼ ਵਿੱਚ ਦੁਬਾਰਾ ਫਿਰ ਕਹਿ ਰਿਹਾ, ਸਾਡੀ ਜਿਹੜੀ ਸੇਵਾ ਉਹ ਚੌਵੀ ਘੰਟੇ ਨਿਰੰਤਰ ਜਾਰੀ ਰਹੂ।
ਸੋ ਬਿਲਕੁਲ ਇੱਕੀ ਤੋਂ ਲੈ ਕੇ ਅਠਾਈ ਤਰੀਕ ਤੱਕ ਹਰਮਨ ਮੋਟਰ ਵੱਲੋਂ ਇਹ ਸੇਵਾ ਜਿਹੜੀ ਆ ਜਾਰੀ ਰਹੇਗੀ। ਕਿਤੇ ਵੀ ਰਸਤੇ ਦੇ ਵਿੱਚ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਹਾਡੀ ਬਾਈਕ, ਕਾਰ ਜਾਂ ਟਰੈਕਟਰ ਕੋਈ ਟੈਕਨੀਕਲ ਤਰੀਕੇ ਨਾਲ ਕੋਈ ਖਰਾਬ ਖਰਾਬ ਹੋ ਜਾਂਦਾ ਵਾ, ਤਾਂ ਹਰਮਨ ਮੋਟਰ ਵੱਲੋਂ ਇਸ ਸ਼ਹਾਦਤ ਦਿਹਾੜੇ ਤੇ ਇੱਕ ਸੇਵਾ ਆਰੰਭ ਕੀਤੀ ਗਈ ਆ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਤਾਂ ਇਹਨਾਂ ਨਾਲ ਤੁਸੀਂ ਸੰਪਰਕ ਜਿਹੜਾ ਵਾ ਜ਼ਰੂਰ ਕਰ ਸਕਦੇ ਹੋ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ਲੁਧਿਆਣਾ।